ਤਿੰਨੋਂ ਮੋਰਚਿਆਂ ਦੇ ਉੱਤੇ ਕਿਸਾਨ ਅੰਦੋਲਨ ਇਸ ਵੇਲੇ ਭਖਿਆ ਹੋਇਆ ਹੈ। ਕੱਲ ਰੇਲ ਰੋਕੋ ਪ੍ਰੋਗਰਾਮ ਜਿਹੜਾ ਹੈ ਉਲੀਕਿਆ ਗਿਆ ਹੈ। ਇਸ ਪ੍ਰੋਗਰਾਮ ਦੀ ਰੂਪਰੇਖਾ ਕਿਸ ਤਰ੍ਹਾਂ ਦੀ ਹੈ, ਉਹ ਤੁਸੀਂ ਜਾਣ ਚੁੱਕੇ ਹੋ ਤੇ ਇਸ ਨੂੰ ਹੁਣ ਕਿਸ ਤਰ੍ਹਾਂ ਲਾਗੂ ਕੀਤਾ ਜਾਣਾ ਹੈ, ਇਹ ਕੱਲ ਸਾਰਾ ਕੁਝ ਸਪਸ਼ਟ ਹੋ ਜਾਏਗਾ। ਇਸ ਖਾਸ ਮੁੱਦੇ ਤੇ ਸਾਡੇ ਨਾਲ ਜੁੜ ਰਹੇ ਨੇ ਮਨਜੀਤ ਸਿੰਘ ਧਨੇਰ, ਕਿਸਾਨ ਆਗੂ ਨੇ। ਔਰ ਧਨੇਰ ਸਾਹਿਬ, ਤੁਹਾਡਾ ਸਵਾਗਤ ਹੈ ਡੇਲੀ ਪੋਸਟ ਪੰਜਾਬੀ ਤੇ।
ਡੇਲੀ ਪੋਸਟ ਪੰਜਾਬੀ ਦਾ ਬਹੁਤ ਬਹੁਤ ਸਵਾਗਤ ਜੀ। ਜਿਹੜੀਆਂ ਸੰਗਤਾਂ ਸੁਣ ਰਹੀਆਂ, ਉਹਨਾਂ ਦਾ ਸਵਾਗਤ ਹੈ ਜੀ ਬਹੁਤ। ਤੁਹਾਡਾ ਸਵਾਗਤ ਮੈਂ ਦੁਬਾਰੇ ਕਰੂੰ, ਜਿੰਨਾ ਤੁਹਾਡੇ ਚੈਨਲਾਂ ਵੱਲੋਂ ਜ਼ੋਰ ਲਾ ਕੇ ਇਸ ਘੋਲ ਨੂੰ ਸਪੋਰਟ ਕੀਤੀ ਹੈ, ਲੋਕਾਂ ਤੱਕ ਲੈ ਕੇ, ਮੈਂ ਦੁਬਾਰੇ ਫੇਰ ਧੰਨਵਾਦ ਕਰਦਾ।
ਕੱਲ ਜਿਹੜਾ ਪ੍ਰੋਗਰਾਮ ਹੈ ਰੇਲ ਰੋਕੋ ਦਾ, ਤੇ ਇਹਦੇ ਤੋਂ ਤੁਸੀਂ ਕਿੰਨੀ ਕੁ ਉਮੀਦ ਚੋਂ, ਕਿੰਨਾ ਕੁ ਸਫਲ ਰਹੇਗਾ? ਕਿਉਂਕਿ ਚੱਕਾ ਜਾਮ ਜਿਹੜਾ ਸੀ, ਉਹਦੇ ਮੌਕੇ ਤੇ ਜਿਹੜਾ ਉਹ ਦਿੱਲੀ ਨੂੰ ਬਾਹਰ ਕੱਢਣਾ ਪਿਆ ਸੀ, ਉੱਤਰਾਖੰਡ ਨੂੰ ਬਾਹਰ ਕੱਢਣਾ ਪਿਆ ਸੀ, ਤੇ ਕੱਲ ਵਾਲਾ ਰੇਲ ਰੋਕੋ ਕਿਸ ਤਰ੍ਹਾਂ ਦਾ?
ਦੇਖੋ, ਸਾਡੇ ਵੱਲੋਂ ਆਸ ਇਹ ਹੈ ਵੀ ਜਿਹੜੀ ਰੇਲ ਰੋਕੋ ਸਾਰੇ ਭਾਰਤ ਦੇ ਵਿੱਚ ਹੋਵੇ। ਅਸੀਂ ਤਾਂ ਕਾਮਨਾ ਇਹੀ ਕਰਦੇ, ਸਾਰੇ ਭਾਰਤ ਦੇ ਵਿੱਚ ਹੋਊਗਾ, ਵੀ ਜਿੱਥੇ ਜਿੱਥੇ ਵੀ ਮਤਲਬ ਜਨਤਾ ਦਾ ਵੱਡਾ ਇਕੱਠ ਹੋ ਸਕਦਾ, ਉੱਥੇ ਹੀ ਕਰਨਾ ਚਾਹੀਦਾ। ਉੱਪਰੋਂ ਤਾਂ ਇਹ ਹੈ, ਬਾਕੀ ਹੁਣ ਆਪਾਂ ਹੋਏ ਤੋਂ ਹੀ ਦੱਸ ਸਕਦੇ ਹਾਂ ਨਾ। ਜਿੱਥੋਂ ਤੱਕ ਪੰਜਾਬ ਦੀ ਮੈਂ ਹਾਲਤ ਦੱਸਾਂ ਤੁਹਾਨੂੰ ਜਾਂ ਹਰਿਆਣੇ ਦੀ, ਇਹ ਹਾਲਤ ਅੱਜ ਇਹ ਹੈ ਵੀ ਇਹ ਤਾਂ ਜਿਵੇਂ ਕਹਿੰਦੇ ਆ, ਚੱਪੇ ਚੱਪੇ ਤੇ ਲੱਗੂ। ਹਾਂ, ਬਹੁਤ ਤਿਆਰੀ ਹੈ।
ਤੇ ਗੱਲ ਕਰੀਏ ਤਾਂ ਇਸ ਵੇਲੇ ਬਹੁਤ ਸਾਰੇ ਕਿਸਾਨ ਜਿਹੜੇ ਨੇ, ਚਾਹੇ ਉਹ 26 ਜਨਵਰੀ ਤੋਂ ਦੇ ਦਿਨ ਹੋਣ, ਚਾਹੇ ਉਸ ਤੋਂ ਬਾਅਦ, ਬਹੁਤ ਸਾਰੇ ਕਿਸਾਨ ਜਿਹੜੇ ਨੇ ਅੱਜ ਵੀ ਪੁਲਿਸ ਹਿਰਾਸਤ ਦੇ ਵਿੱਚ ਨੇ, ਜੇਲ੍ਹਾਂ ਦੇ ਵਿੱਚ ਨੇ। ਇਸ ਦੇ ਬਾਰੇ 'ਚ ਕੀ ਰੁਖ ਹੈ ਕਿਸਾਨ ਜਥੇਬੰਦੀਆਂ ਦਾ ਹੁਣ ਤਾਜ਼ਾ?
ਕਿਸਾਨ ਜਥੇਬੰਦੀਆਂ ਨੇ ਬਕਾਇਦਾ ਕਮੇਟੀ ਬਣਾਈ ਇੱਕ, ਸੰਯੁਕਤ ਕਿਸਾਨ ਮੋਰਚੇ ਨੇ, ਜਿਹਦੇ 'ਚ ਮਤਲਬ 16 ਕੁ ਮੁੰਡਿਆਂ ਦੀਆਂ ਜ਼ਮਾਨਤਾਂ ਹੋ ਗਈਆਂ। ਕਿਉਂਕਿ ਮੈਂ ਉਹਨਾਂ ਦੇ ਮਾਪਿਆਂ ਨੂੰ ਅਪੀਲ ਕਰੂੰਗਾ ਵੀ ਸਾਰਿਆਂ ਦੀ ਇੱਕ ਦਿਨ ਜ਼ਮਾਨਤ ਨਹੀਂ ਹੁੰਦੀ ਹੁੰਦੀ। ਅੱਡ ਅੱਡ ਥਾਣਿਆਂ ਦੇ ਵਿੱਚ ਅੱਡ ਅੱਡ ਕਿਸਮ ਦੇ ਉਹਨਾਂ ਨੇ ਕੇਸ ਪਾਏ ਹੁੰਦੇ ਹਨ। 10 ਮੈਂਬਰੀ ਸਾਡੀ ਕਮੇਟੀ, 10 ਮੈਂਬਰੀ ਮਤਲਬ ਇੱਥੋਂ ਮਤਲਬ ਜਿਹੜੇ ਲੋਕਲ ਵੀ ਹੈ, ਉਹ ਮਤਲਬ ਜਿਹੜੇ ਫੁੱਲ ਮਤਲਬ ਜਿਹੜੇ ਸ਼੍ਰੋਮਣੀ ਕਮੇਟੀ ਵਾਲੇ ਆ, ਉਹ ਵੀ ਬਹੁਤ ਜ਼ੋਰ ਲਾ ਰਹੇ ਨੇ, ਹਨਾ। ਜਾਣੀ ਸਾਰੇ ਹੀ ਮਤਲਬ ਜਿਹਦਾ ਜਿੰਨਾ ਬਣਦਾ ਰੋਲ ਉਹ ਕਰ ਰਹੇ ਨੇ। ਪਰ ਮਾਪਿਆਂ ਨੂੰ ਇਹ ਸੱਦਾ, ਘਬਰਾਉਣ ਵਾਲੀ ਗੱਲ ਨਹੀਂ ਕੋਈ। ਮੈਂ ਜ਼ਿੰਦਗੀ 'ਚ 20 ਕੁ ਵਾਰੀ ਜੇਲ੍ਹ ਗਿਆ, ਜਿਹਦੇ ਚੋਂ 2 ਸਾਲ ਤਾਂ ਮੈਂ ਝੂਠੇ ਕਤਲ ਕੇਸ 'ਚ ਵੀ ਕੱਟਿਆ ਆ, ਪਰ ਤੁਹਾਡੇ ਸਾਹਮਣੇ ਬੈਠਾ ਅੱਜ ਵੀ, ਮਤਲਬ ਕੋਈ ਡੋਲਣ ਵਾਲੀ ਗੱਲ ਨਹੀਂ। ਜੇਲ੍ਹਾਂ ਤਾਂ ਮੁੰਡਿਆਂ ਨੂੰ ਪੜ੍ਹਾਉਂਦੀਆਂ ਹੁੰਦੀਆਂ, ਕਿਉਂਕਿ ਇਦੂੰ ਗਾਹਾਂ ਵੀ ਵੱਡੇ ਸੰਘਰਸ਼ ਲੜਨੇ ਪੈਣੇ ਉਹਨਾਂ ਨੂੰ। ਜ਼ਮੀਨ ਬਚਾਉਣੀ ਹੈ, ਇਕੱਲੀ ਜ਼ਮੀਨ ਬਚਾਉਣ, ਸਾਡੀਆਂ ਤਾਂ ਇੱਜ਼ਤਾਂ ਤੇ ਵੀ ਡਾਕੇ ਪਈ ਜਾਂਦੇ ਹਨ। ਇਹਨਾਂ ਜਾਬਰਾਂ ਤੋਂ ਕਿਵੇਂ ਬਚਣਾ, ਉਹ ਸਾਡੀ ਜਵਾਨੀ ਦੇ ਸਿਰ ਤੇ ਹੀ ਬਚਿਆ ਜਾ ਸਕਦਾ। ਇਸ ਕਰਕੇ ਘਬਰਾਉਣ ਵਾਲੀ ਕੋਈ ਗੱਲ ਨਹੀਂ, ਲੱਗ ਸਕਦਾ ਹੁੰਦਾ ਸਮਾਂ। ਜਿਹੜੀਆਂ ਮੈਂ ਤਾਂ ਉਹਨਾਂ ਨੌਜਵਾਨਾਂ ਨੂੰ ਵੀ ਇਹ ਕਹੂੰਗਾ ਵੀ ਜਿਹੜੀਆਂ ਜੇਲ੍ਹਾਂ ਨੇ, ਉਹਨਾਂ ਨੂੰ ਕਾਲਜ ਬਣਾਓ, ਪੜ੍ਹੋ, ਪੜ੍ਹ ਕੇ ਡਿਗਰੀਆਂ ਕਰੋ ਉੱਥੋਂ, ਤੁਹਾਨੂੰ ਪਤਾ ਲੱਗੇ, ਕਿਉਂਕਿ ਕਰਤਾਰ ਸਿੰਘ ਸਰਾਭੇ ਵਰਗੇ, ਗਦਰ ਲਹਿਰ, ਭਗਤ ਸਿੰਘ ਵਰਗੇ ਸਾਨੂੰ ਪੜ੍ਹਨ ਨੂੰ ਤਾਂ ਕਹਿ ਗਏ, ਪੜ੍ਹਨ ਚੋਂ ਬਹੁਤ ਕੁਝ ਨਿਕਲਦਾ। ਉਹ ਨੌਜਵਾਨਾਂ ਕੋਲ ਜਿੰਨਾ ਸਮਾਂ ਏ, ਸੰਗਤ ਨੂੰ ਪੜ੍ਹ ਕੇ ਗੁਜ਼ਾਰਨਾ ਪੈਣਾ। ਕੋਈ ਗੱਲ ਨਹੀਂ, ਸੰਕਟ ਦੀ ਘੜੀ ਆਉਂਦੀ ਹੁੰਦੀ ਹੈ ਮਨੁੱਖ ਤੇ, ਰਹਿਣ ਆਉਂਦੀਆਂ ਮੁਸੀਬਤਾਂ ਮਨੁੱਖ ਤੇ, ਸਦਾ ਸਦਾ ਨਹੀਂ ਉਹ ਰਹਿੰਦੀ ਹੁੰਦੀ ਭੁੱਖ ਤੇ। ਰੋਟੀ ਰੱਜਵੀਂ ਮਿਲੂਗੀ ਜ਼ਰੂਰ ਕਾਮਿਆ, ਉਹ ਵੀ ਦਿਨ ਨਹੀਂ ਉਹ ਬਹੁਤੀ ਕਿਤੇ ਦੂਰ ਕਾਮਿਆ, ਆਉਣਗੇ ਦਿਨ ਉਹ।
ਇੱਕ ਪਾਸੇ ਮਤਲਬ ਕਿਸਾਨ ਜਿਹੜੇ ਨੇ ਜੇਲ੍ਹਾਂ ਵਿੱਚ ਨੇ ਤੇ ਉਹਦੀ ਮੰਗ ਉੱਠ ਰਹੀ ਹੈ ਕਿ ਇਹਨਾਂ ਨੂੰ ਜਲਦੀ ਰਿਹਾ ਕੀਤਾ ਜਾਵੇ, ਪਰ ਦੂਜੇ ਪਾਸੇ ਜਿਹੜਾ ਹੈ ਉਹ ਗੱਲਬਾਤ ਦੇ ਵੀ ਇੱਕ ਇਸ ਤਰ੍ਹਾਂ ਦਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਗੱਲਬਾਤ ਸ਼ੁਰੂ ਹੋਵੇ, ਹਾਲਾਂਕਿ ਸਰਕਾਰ ਵੱਲੋਂ ਅਜੇ ਤੱਕ ਕੋਈ ਸੱਦਾ ਨਹੀਂ ਮਿਲਿਆ। ਤੁਸੀਂ ਕੀ ਸਮਝਦੇ ਹੋ, ਹੁਣ ਗੱਲਬਾਤ ਅਗਰ ਸ਼ੁਰੂ ਹੁੰਦੀ ਹੈ ਤਾਂ ਮੁੱਦਾ ਕੀ ਹੋਊਗਾ? ਪਹਿਲਾਂ ਤਿੰਨ ਖੇਤੀ ਕਾਨੂੰਨ ਵਾਪਸ ਜਾਂ ਪਹਿਲਾਂ ਜਿਹੜੇ ਜੇਲ੍ਹਾਂ 'ਚ ਬੰਦ ਨੇ ਉਹਨਾਂ ਦੀ ਰਿਹਾਈ?
ਪਹਿਲਾਂ ਜੇਲ੍ਹਾਂ 'ਚ ਬੰਦਾਂ ਦੀ ਰਿਹਾਈ, ਜਾਂ ਜਿਹੜੇ ਮਤਲਬ ਹੁਣ ਵੀ ਜਿਵੇਂ ਪੰਜਾਬ 'ਚ ਵੀ ਜਾ ਕੇ ਇਹ ਮਤਲਬ ਲੋਕਾਂ ਨੂੰ ਡਰਾਉਣ ਧਮਕਾਉਣ ਵਾਲੇ ਮਤਲਬ ਫੋਨ ਜਾ ਰਹੇ ਨੇ ਵੀ ਤੁਹਾਡਾ ਟਰੈਕਟਰ ਗਿਆ ਸੀ, ਤੁਹਾਡਾ ਮੁੰਡਾ ਆ ਗਿਆ ਸੀ, ਇਹੋ ਜਿਹੀਆਂ ਮਤਲਬ ਜਿਹੜੀਆਂ ਕੋਝੀਆਂ ਹਰਕਤਾਂ ਕਰ ਰਹੀ ਹੈ ਸਰਕਾਰ, ਜਿੰਨਾ ਚਿਰ ਉਹ ਤੋਂ ਬੰਦ ਨਹੀਂ ਹੁੰਦੀ, ਉਦੋਂ ਪਹਿਲਾਂ ਗੱਲ ਦਾ ਤਾਂ ਮਤਲਬ ਨਹੀਂ ਕੋਈ। ਜਦੋਂ ਗੱਲ ਹੋਊਗੀ, ਗੱਲ ਹੋਊਗੀ। ਤਿੰਨ ਕਾਲੇ ਕਾਨੂੰਨ ਰੱਦ ਕਰੋ ਤੇ ਐਮਐਸਪੀ ਤੇ ਜਿਹੜੇ ਇਹ ਝੂਠੇ ਆ ਨਾਲ ਜੁੜ ਗਈ ਵੀ ਜਿਹੜੇ ਝੂਠੇ ਕੇਸ ਪਾਏ ਨੇ, ਉਹ ਸਾਰੇ ਰੱਦ ਕਰੋ। ਉਦੋਂ ਬਾਅਦ ਮੋਰਚਾ ਪਿੱਛੇ ਮੁੜੂ।
ਤੇ ਇੱਕ ਮਤਲਬ ਗੱਲ ਕਰੀਏ ਕਿ ਕੱਲ੍ਹ ਵੀ ਜਿਹੜੀ ਹੈ ਉਹ ਭਾਜਪਾ ਦੇ ਪ੍ਰਧਾਨ ਜੇਪੀ ਨੱਡਾ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਖੇਤੀ ਮੰਤਰੀ ਵੀ ਕਹਿ ਜਾਂਦੇ ਸ਼ਾਮਲ ਸੀਗੇ ਕਿਸਾਨਾਂ ਦੇ ਨਾਲ। ਕੁਝ ਕਿਸਾਨ ਜਥੇਬੰਦੀਆਂ ਹਰਿਆਣਾ ਤੇ ਯੂਪੀ ਦੀਆਂ ਸੀਗੀਆਂ, ਉਹ ਕੌਣ ਸੀ? ਤੁਹਾਡੇ ਨਾਲ ਕੋਈ ਇਸ ਤਰ੍ਹਾਂ ਦੇ ਕੋਈ ਰਾਬਤਾ ਹੈ?
ਦੇਖੋ, ਸਾਡੇ ਸੰਯੁਕਤ ਮੋਰਚੇ ਦਾ ਅੰਗ ਨਾ ਤਾਂ ਕਿਸੇ ਨਾਲ ਹੋਈ ਨਹੀਂ। ਹੁਣ ਸੰਯੁਕਤ ਮੋਰਚੇ ਤੋਂ ਬਿਨਾਂ ਵੀ ਮਤਲਬ ਐਂ ਤਾਂ ਕੱਲ੍ਹ ਨੂੰ ਪਾਰਟੀਆਂ ਵੀ ਜੰਮ ਪੈਂਦੀਆਂ ਹੁੰਦੀਆਂ, ਜਥੇਬੰਦੀਆਂ ਵੀ ਜੰਮ ਪੈਂਦੀਆਂ ਹੁੰਦੀਆਂ, ਸਰਕਾਰਾਂ ਇਹੋ ਜਿਹੀਆਂ ਖੇਡਾਂ ਖੇਡਦੀਆਂ ਹੁੰਦੀਆਂ ਵੀ ਲੋਕਾਂ ਦਾ ਮਨੋਬਲ ਸਿੱਟਣ ਖਾਤਰ ਵੀ ਉਹ ਫਲਾਨੀ ਜਥੇਬੰਦੀਆਂ ਸਮਝੌਤਾ ਕਰਦੀਆਂ, ਜਾਂ ਉਹਨਾਂ ਨੂੰ ਇਹ ਭੁਲੇਖਾ ਨਾ ਹੋ ਜਾਵੇ ਕਿ ਦੂਜੇ ਨਾ ਕਰ ਜਾਣ, ਅਸੀਂ ਰਹਿ ਜਾਈਏ। ਸਾਨੂੰ ਇਹ ਕੋਈ ਭੁੱਖ ਨਹੀਂ ਹੈ। ਸਾਡਾ ਸੰਯੁਕਤ ਕਿਸਾਨ ਮੋਰਚਾ ਜਿਹੜਾ, ਉਹ ਜਿਹੜੇ ਮੰਗਾਂ ਤੇ ਖੜ੍ਹਾ, ਉਹਨਾਂ ਤੇ ਫੈਸਲਾ ਕਰੂਗਾ। ਜੇ ਕੋਈ ਇਹ ਤੋਂ ਬਿਨਾਂ ਕਾਹਲਾ ਕਰ ਵੀ ਲਊਗਾ, ਉਹ ਲੋਕਾਂ ਚੋਂ ਮਾਰਿਆ ਜਾਊ।
ਪੰਜਾਬ 'ਚੋਂ ਮਹਾਂ ਪੰਚਾਇਤ ਰੱਦ ਕੀਤੀ ਗਈਆਂ ਨੇ ਕਿ ਪੰਜਾਬ ਦੇ ਵਿੱਚ ਮਹਾਂ ਪੰਚਾਇਤ ਨਹੀਂ ਹੋਣਗੀਆਂ, ਇਹਦਾ ਕਾਰਨ ਕੀ ਸਮਝਦੇ ਹੋ ਤੁਸੀਂ?
ਦੇਖੋ, ਪੰਜਾਬ ਲੰਮੇ ਚਿਰ ਤੋਂ ਸੰਘਰਸ਼ ਦੇ ਮਤਲਬ ਮੈਦਾਨ ਦੇ ਵਿੱਚ ਆ। ਅੱਜ ਕੋਈ ਚੇਤਨ ਕਰਕੇ ਲੋਕਾਂ ਨੂੰ ਮਤਲਬ ਮਹਾਂ ਪੰਚਾਇਤ ਕਰਕੇ ਚੇਤਨ ਕਰਨਾ ਹੋਵੇ ਤਾਂ ਲੋੜ ਨਹੀਂ ਲੱਗਦੀ। ਉਹ ਅਸੀਂ ਇਹ ਤੈਅ ਕਰ ਲਿਆ ਸੀ, ਜਿੱਦਣ 11 ਤਰੀਕ ਨੂੰ ਮਤਲਬ ਹੋਈ ਆ ਇਹ, ਉਹ ਇੱਕਦਮ ਰੱਖੀ ਗਈ ਸੀ, ਤਾਂ 10 ਤਰੀਕ ਦੀ ਜਿਹੜੀ ਮੀਟਿੰਗ ਹੋਈ, ਉਹ 'ਚ ਇਹ ਫੈਸਲਾ ਹੀ ਹੋ ਗਿਆ ਸੀ ਵੀ ਯਾਰ, ਇਹ ਤੋਂ ਬਾਅਦ ਪੰਜਾਬ ਦੇ ਵਿੱਚ ਮਹਾਂ ਪੰਚਾਇਤ ਦੀ ਲੋੜ ਨਹੀਂ, ਜਿੱਥੇ ਹੋਰ ਹੈਗੀ ਆ ਉੱਥੇ ਜਾਈਏ ਸਕਦੇ ਆਪਾਂ, ਬਾਰੀਆਂ ਵੰਡ ਕੇ ਦੂਜੇ ਸੂਬਿਆਂ ਨੂੰ ਹਲੂਣਾ ਦਈਏ। ਮਹਾਂ ਪੰਚਾਇਤਾਂ ਦੀ ਲੋੜ ਹੈਗੀ ਆ, ਪਰ ਪੰਜਾਬ 'ਚ ਨਹੀਂ ਹੈ।
32 ਜਥੇਬੰਦੀਆਂ ਨੂੰ ਕਿਤੇ ਇਹ ਤਾਂ ਨਹੀਂ ਲੱਗਿਆ ਕਿ ਇਹ ਕੋਈ ਸਿਆਸਤ ਹੋ ਸਕਦੀ ਹੈ ਕਿਸਾਨ ਅੰਦੋਲਨ ਨੂੰ ਮੋਰਚਿਆਂ ਦੇ ਵਿੱਚੋਂ ਲੀਹ ਤੋਂ ਲਾਹੁਣ ਦੀ, ਕਿ ਪੰਜਾਬ ਦੇ ਵਿੱਚ ਹੀ ਲੋਕਾਂ ਨੂੰ ਇਕੱਠੇ ਕਰੋ, ਹਾਜ਼ਰੀ ਲਵਾਓ ਕਿ ਉਹ ਮੋਰਚਿਆਂ ਤੇ ਨਹੀਂ ਆਉਣਗੇ?
ਦੇਖੋ, ਐਂ ਤਾਂ ਜਿਹੜੇ ਮਤਲਬ ਕਿਸਾਨ ਆਗੂ ਨੇ, ਉਹ ਵੀ ਖਾਸੇ ਚਿਰ ਦੇ ਖੇਡੇ ਹੋਏ ਆ। ਇਹ ਚਾਲ ਤਾਂ ਲੱਗ ਹੀ ਸਕਦੀ ਹੈ, ਜਿਵੇਂ ਮਤਲਬ ਇਹ ਬਣਾ ਕੇ ਵੀ ਮਤਲਬ ਪਿੰਡਾਂ ਦੇ ਲੋਕਾਂ ਦਾ ਗੁੱਸਾ ਮਤਲਬ ਉੱਥੇ ਇਕੱਠ ਕਰਕੇ ਕਢਵਾ ਦਿਓ, ਕਿਉਂਕਿ ਸਿਆਸੀ ਪਾਰਟੀਆਂ ਜਿਹੜੀਆਂ ਉਹ ਬੁਰੀ ਤਰ੍ਹਾਂ ਪਿੱਟ ਚੁੱਕੀਆਂ ਨੇ ਪੰਜਾਬ ਦੇ ਵਿੱਚੋਂ ਲੰਮੇ ਚਿਰ ਤੋਂ।
ਉਲਝਾ ਲਓ ਬਸ।
ਜਾਣੀ ਉਹਨਾਂ ਨੂੰ ਇਹ ਲੱਗਦਾ ਵੀ ਲੋਕਾਂ ਨੂੰ ਕਿਸਾਨਾਂ ਤੇ ਵਿਸ਼ਵਾਸ ਨਾ ਬੱਝੇ, ਪਿੱਛੇ ਉਹ ਵੀ ਚਾਲ ਹੋ ਸਕਦੀ ਹੈ।
ਅਸੀਂ ਉਹਨਾਂ ਦੀ ਚਾਲ ਮਤਲਬ ਫਿਰ ਕਿਉਂ ਲੰਘਣ ਦਿਆਂਗੇ? ਹਾਂ, ਜੇ ਕਿਸੇ ਇਲਾਕੇ 'ਚ ਲੋੜ ਹੋਊਗੀ, ਅਸੀਂ ਵਿਚਾਰ ਲਾਂਗੇ ਵੀ ਆਹ ਇਲਾਕਾ ਭਾਈ ਸੁੰਨਾ ਪਿਆ, ਉੱਥੇ ਸੰਯੁਕਤ ਮੋਰਚਾ ਵਿਚਾਰ ਲੂ, ਉੱਥੇ ਕਰ ਲੂ। ਪਰ ਬਿਨਾਂ ਵਜ੍ਹਾ ਕਰੀ ਜਾਣੀ ਆ, ਉਹਦਾ ਕੋਈ ਫਾਇਦਾ ਨਹੀਂ। ਉਹ ਸੱਚੀ ਹੋਈ ਅਸੀਂ ਕਹਿੰਦੇ ਆ ਵੀ ਲੋਕਾਂ ਨੂੰ ਪੰਜਾਬ ਦੇ ਵਿੱਚ ਵੀ ਗੁੱਸਾ ਕਢਾ ਕੇ ਠੰਡੇ, ਉਹ ਤਾਂ ਸਾਡਾ ਪਹਿਲਾਂ ਹੀ ਪੰਜਾਬ 'ਚ ਤਾਂ ਚੱਲੀ ਜਾਂਦਾ। ਮੈਨੂੰ ਲੱਗਦਾ ਸਾਡਾ 100 ਥਾਂ ਤੋਂ ਉੱਤੇ ਚੱਲਦਾ। ਰੋਜ਼ ਲੋਕ ਇਕੱਠੇ ਹੁੰਦੇ ਆ, 2-2 ਹਜ਼ਾਰ, 3-3 ਹਜ਼ਾਰ ਦਾ। ਮਤਲਬ ਜਿਹੜੇ ਅਸੀਂ ਰੇਲ ਪਾਰਕਾਂ 'ਚ ਬਿਠਾਏ ਆ ਲੋਕ, ਉਹ ਮੋਰਚੇ ਨੂੰ ਗਰਮ ਰੱਖਣ ਵਾਸਤੇ ਬਿਠਾਏ ਆ ਨਾ। ਜੇ ਅਸੀਂ ਐਡੇ ਕਮਲੇ ਹੁੰਦੇ, ਫਿਰ ਲੋਕਾਂ ਨੂੰ ਕਹਿੰਦੇ ਭਾਈ ਅਸੀਂ ਚੱਲੇ ਹਾਂ ਦਿੱਲੀ ਨੂੰ, ਤੁਸੀਂ ਜਾਓ ਘਰਾਂ ਨੂੰ। ਨਹੀਂ, ਐਦਾਂ ਨਹੀਂ ਹੈ। ਜਦੋਂ ਲੋਕ ਇਕੱਠੇ ਹੋ ਕੇ ਬਹਿੰਦੇ, ਉਹ ਰੋਜ਼ ਕੋਈ ਸੋਚਦੇ ਆ, ਇੱਧਰ ਨੂੰ ਸੋਚਦੇ ਨਾ ਵੀ ਮੋਰਚਾ ਲੱਗਿਆ ਦਿੱਲੀ, ਇਸ ਮੋਰਚੇ 'ਚ ਆ ਰਹੇ ਆ ਤੇ ਜਾ ਰਹੇ ਆ, ਆਉਣਾ ਜਾਣਾ ਤਾਂ ਬਣੂਗਾ ਹੀ। ਤੇ ਇਸ ਕਰਕੇ ਜਿਹੜਾ ਉਹ ਉੱਥੇ ਮਤਲਬ ਜਿਹੜੀਆਂ ਪੰਚਾਇਤਾਂ ਦੀ ਖਾਪ ਮਤਲਬ ਮਹਾਂ ਪੰਚਾਇਤਾਂ ਦੀ ਲੋੜ ਨਹੀਂ ਹੈ। ਜਦੋਂ ਕਿਤੇ ਸਾਨੂੰ ਲੱਗੂ ਕਿਸੇ ਇਲਾਕੇ 'ਚ ਲੋੜ, ਉਦੋਂ ਅਸੀਂ ਕਰ ਲਾਂਗੇ।
ਅੱਛਾ, ਨਗਰ ਕੌਂਸਲ ਚੋਣਾਂ ਸੀਗੀਆਂ, ਇਹਨਾਂ ਨੂੰ ਵੀ ਪਹਿਲਾਂ ਮਤਲਬ ਪਹਿਲਾਂ ਕਿ ਇਹ ਸਮਝਿਆ ਗਿਆ ਕਿ ਇਹ ਸਿਰਫ ਇੱਕ ਕਿਸਾਨ ਅੰਦੋਲਨ ਨੂੰ ਸਾਈਡ ਤੇ ਕਰਨ ਦੀ ਇੱਕ ਸਿਆਸਤ ਹੈ ਸਰਕਾਰਾਂ ਦੀ, ਕਿ ਲੋਕਾਂ ਨੂੰ ਇਲੈਕਸ਼ਨ ਦੇ ਵਿੱਚ ਉਲਝਾ ਲਓ, ਬਹੁਤ ਜਲਦੀ ਉਲਝ ਜਾਂਦੇ ਨੇ ਔਰ ਉਲਝੇ ਵੀ ਹੋਏ ਨੇ। ਅੱਜ ਦੇ ਜਿਹੜੇ ਹਾਲਾਤ ਨੇ, ਅੱਜ ਜਦੋਂ ਚੋਣ ਨਤੀਜੇ ਆਏ ਨੇ ਤਾਂ ਪੂਰਾ ਪੰਜਾਬ ਐਂ ਲੱਗਦਾ ਵੀ ਚੋਣ ਦਾ ਜਸ਼ਨ ਮਨਾ ਰਿਹਾ। ਸੜਕਾਂ ਦੇ ਉੱਤੇ ਢੋਲ ਢਮੱਕੇ ਚੱਲ ਰਹੇ ਨੇ। ਇੱਕ ਪਾਸੇ ਇੱਧਰ ਕਿਸਾਨ ਬਾਰਡਰਾਂ ਤੇ ਮਰ ਰਹੇ ਨੇ। ਕਾਂਗਰਸ ਦੀ ਹੁੰਝਾ ਫੇਰ ਜਿੱਤ ਹੈ। ਪਤਾ ਨਹੀਂ, ਮਤਲਬ ਮੈਂ ਨਹੀਂ ਇਹ ਤੁਹਾਨੂੰ ਐਕਸਪਲੇਨ ਕਰ ਸਕਦਾ ਕਿ ਉਹ ਕਿਵੇਂ ਹੋਊਗੀ, ਉਹ ਤੁਸੀਂ ਦੱਸ ਸਕਦੇ ਹੋ। ਠੀਕ ਹੈ, ਕਿਸਾਨ ਸਾਰੇ ਇੱਥੇ ਬੈਠੇ ਨੇ, ਲੋਕਾਂ ਦੇ ਕੰਮ ਕਿੰਨੇ ਕੁ ਹੋਏ ਨੇ ਸਭ ਨੂੰ ਪਤਾ ਹੈ, ਵਿਕਾਸ ਕਿੰਨਾ ਕੁ ਹੋਇਆ, ਪਰ ਹੁੰਝਾ ਫੇਰ ਜਿੱਤ ਜਿਹੜੀ ਆ ਉਸ ਕਿਸੇ ਵੀ ਸਰਕਾਰ ਦੀ ਜਿਹੜੇ ਸਥਾਨਕ ਚੋਣਾਂ ਦੇ ਵਿੱਚ ਹੁੰਝਾ ਫੇਰ ਜਿੱਤ ਹੁੰਦੀ ਆ, ਉਹ ਇੱਕ ਤਰ੍ਹਾਂ ਨਾਲ ਸਰਕਾਰ ਦੀ ਕਾਰਗੁਜ਼ਾਰੀ ਤੇ ਮੋਹਰ ਹੁੰਦੀ ਹੈ ਵੀ ਬਹੁਤ ਵਧੀਆ ਕਾਰਗੁਜ਼ਾਰੀ ਰਹੀ ਹੈ। ਔਰ ਜਿਸ ਤਰ੍ਹਾਂ ਬਿਲਕੁਲ ਕਲੀਨ ਸਵੀਪ ਹੈ, ਸਿਰਫ ਇੱਕ ਅੱਧੇ ਕੌਂਸਲ ਨੂੰ ਛੱਡ ਕੇ ਬਾਕੀ ਸਾਰਿਆਂ ਤੇ ਕਾਂਗਰਸ ਦਾ ਕਬਜ਼ਾ ਹੋਇਆ ਤੇ ਜਿੱਤ ਦਾ ਜਸ਼ਨ ਮਨਾਇਆ ਜਾ ਰਿਹਾ। ਦੂਜੇ ਪਾਸੇ ਕਿਸਾਨ ਜਿਹੜੇ ਨੇ ਉਹ ਬਾਰਡਰਾਂ ਤੇ ਮਰ ਰਹੇ ਨੇ। ਕੀ ਕਹਿਣਾ ਚਾਹੋਗੇ?
ਦੇਖੋ, ਇਹ ਤਾਂ ਮੈਂ ਉਹੀ ਕਹੂੰਗਾ ਵੀ ਸਰਕਾਰ ਨੂੰ ਇਹ ਸਮਾਂ ਸੀ ਅਸਲ 'ਚ ਬਈ ਹੁਣ ਵਧੀਆ ਸਮਾਂ ਵੀ ਆਪਾਂ ਲਾਹਾ ਲਈਏ। ਲਾਹਾ ਉਹਨੇ ਲਿਆ, ਆਪਦੀ ਸਟੇਟ ਮਸ਼ੀਨਰੀ ਝੋਕ ਕੇ, ਮਤਲਬ ਜਿੱਤਣ ਵਾਸਤੇ ਹੀ ਲਿਆ ਵੀ ਸਾਡਾ ਮਤਲਬ ਉਹਨਾਂ ਤੇ ਕਬਜ਼ਾ ਹੋਵੇ। ਉਹਨਾਂ ਨੂੰ ਕਿਸਾਨ ਬਾਰਡਰ ਤੇ ਮਰ ਰਹੇ ਜਾਂ ਉਹਨਾਂ ਨੂੰ ਇਹ ਕਾਨੂੰਨਾਂ ਬਾਰੇ ਕਿਹੜਾ ਉਹਨਾਂ ਨੂੰ ਪਤਾ ਨਹੀਂ ਸੀ? ਕਾਨੂੰਨ ਬਣਾਉਣ 'ਚ ਵੀ ਹਿੱਸਾ ਤਾਂ ਉਹਨਾਂ ਦਾ ਹੈਗਾ ਹੀ ਆ ਨਾ। ਦੂਜੀ ਗੱਲ ਇਹ, ਤੁਸੀਂ ਹੁਣ ਕਾਂਗਰਸ ਤੇ ਮੇਰੇ ਤੋਂ ਕਰਾਉਣਾ ਚਾਹੁੰਦੇ ਹੋ।
ਨਹੀਂ, ਕਿਸੇ ਪਾਰਟੀ ਦੀ ਨਹੀਂ, ਮੈਂ ਕਹਿੰਦਾ ਵੀ ਇੱਕ ਪਾਸੇ ਕਿਸਾਨ ਬਾਰਡਰ ਤੇ ਮਰ ਰਹੇ ਨੇ, ਦੂਜੇ ਪਾਸੇ ਸਿਆਸਤ ਜਿਹੜੀ ਆ ਉਹ ਢੋਲ ਢਮੱਕੇ ਨਾਲ ਚੱਲ ਰਹੀ ਹੈ।
ਬਿੱਲੇ, ਮੈਂ ਤੈਨੂੰ ਇਹ ਗੱਲ ਕਹਿ ਰਿਹਾ, ਕਾਂਗਰਸ ਦਾ ਹੀ ਰਾਜ ਆ ਨਾ ਪੰਜਾਬ 'ਚ, ਮੈਂ ਕਾਂਗਰਸ ਦਾ ਨਾਂ ਤਾਂ ਲੈ ਰਿਹਾ। ਜਦੋਂ ਭਾਜਪਾ ਵਾਲੇ ਸੂਬਿਆਂ ਦੇ ਵਿੱਚ ਲਾਕਡਾਊਨ ਹੋਇਆ ਸੀ ਤਾਂ ਕਾਂਗਰਸ ਦੀ ਸਰਕਾਰ ਨੇ ਪੰਜਾਬ ਦੇ ਵਿੱਚ ਇਹਦੇ ਨਾਲ ਕਰਫਿਊ ਵੀ ਦਿੱਤਾ ਸੀ। ਸਾਨੂੰ ਇਹਨਾਂ ਦੇ ਝੱਗੇ ਮੇਚ ਸਾਰਿਆਂ ਦੇ ਪਤਾ ਵੀ ਕਿਹੋ ਜਿਹੇ ਆਉਂਦੇ ਆ। ਸਾਰੇ ਹੀ ਇੱਕ ਮਤਲਬ ਬੇਲ ਦੇ ਚੂਣੇ ਆ ਲੋਕਾਂ ਨੂੰ ਲੁੱਟਣ। ਜਿਹਦਾ ਜਿੱਥੇ ਦਾਅ ਲੱਗ ਜਾਂਦਾ, ਉਹਦਾ ਹੁਣ ਪੰਜਾਬ 'ਚ ਲੱਗਦਾ, ਉਹ ਪੰਜਾਬ 'ਚ ਲਾ ਲੂਗਾ, ਤੇ ਜਦੋਂ ਮਤਲਬ ਜਿਹੜਾ ਮਤਲਬ ਹਰਿਆਣਾ 'ਚ ਲੱਗਿਆ, ਉਹ ਹਰਿਆਣਾ 'ਚ ਲਾ ਲੂ। ਇਹ ਮੈਂ ਕਹੂੰਗਾ ਵੀ ਲੋਕਾਂ ਦਾ ਕੋਈ ਫਤਵਾ ਨਹੀਂ ਹੁੰਦਾ, ਇਹ ਜਬਰੀ ਫਤਵਾ ਲਿਆ ਹੋਇਆ ਉਹਨਾਂ ਨੇ ਸਮੇਂ ਦਾ ਮਤਲਬ ਲਾਹਾ ਲੈ ਕੇ।
ਦੇਖੋ, ਇੱਕ ਤਾਂ ਗੱਲ ਹੈ ਨਾ, ਜਿਹੜੀਆਂ ਚੀਜ਼ਾਂ ਤੇ ਸ਼ਾਇਦ ਤੁਸੀਂ ਵੀ ਸਹਿਮਤ ਹੋਵੋ, ਜੋ ਮਤਲਬ ਬਤੌਰ ਜਰਨਲਿਸਟ ਮੈਂ ਸਮਝਦਾ ਵੀ 3 ਹਫ਼ਤੇ, ਜਿਹੜੇ 4 ਹਫ਼ਤਿਆਂ 'ਚ ਨਸ਼ਾ ਖਤਮ ਕਰਨ ਦੀ ਸਹੁੰ ਖਾਧੀ ਗਈ ਸੀ ਤੇ ਉਹ ਖਤਮ ਹੋ ਗਿਆ, ਤੇ ਘਰ ਘਰ ਰੁਜ਼ਗਾਰ ਦੇਣਾ ਸੀ, ਉਹ ਵੀ ਦਿੱਤਾ ਗਿਆ, ਤੇ ਕਿਸਾਨਾਂ ਦੀ ਮੁਕੰਮਲ ਕਰਜ਼ਾ ਮਾਫੀ ਹੋਣੀ ਸੀ, ਉਹ ਵੀ ਹੋ ਗਈ। ਜੇ ਸਾਰਾ ਕੁਝ ਹੋ ਗਿਆ, ਫਿਰ ਤਾਂ ਸਮਝਿਆ ਜਾ ਸਕਦਾ ਹੈ ਕਿ ਇੰਨੀ ਵੱਡੀ ਜਿੱਤ ਜਿਹੜੀ ਹੈ ਉਹ ਸਰਕਾਰ ਨੂੰ ਮਿਲਣੀ ਚਾਹੀਦੀ ਹੈ, ਸਰਕਾਰੀ ਧਿਰ ਨੂੰ। ਜੇ ਇਹ ਨਹੀਂ ਹੋਇਆ, ਫਿਰ ਇਹ ਜਿੱਤ ਮਤਲਬ ਕਿੱਥੋਂ ਉਪਜਦੀ ਹੈ ਤੇ ਲੋਕ ਫਿਰ ਵੀ ਕਿਵੇਂ ਵੋਟ ਪਾ ਦਿੰਦੇ ਨੇ?
ਮੈਨੂੰ ਨਾ ਤੁਹਾਡੇ ਸਵਾਲ ਤੇ ਹੋਰ ਵੀ ਮੈਨੂੰ ਫਿਕਰ ਲੱਗ ਗਿਆ ਵੀ ਇਹ ਜਿਹਨੂੰ ਚੋਣ ਤੰਤਰ ਕਹਿੰਦੇ ਹੋ, ਹੈ ਕੀ ਇਹ? ਇਹ ਇਕੱਲਾ ਅੱਜ ਵਾਲਾ ਨਹੀਂ ਵਾਪਰਿਆ, ਜਿਹੜਾ ਮੋਦੀ ਨੂੰ ਦੁਬਾਰੇ ਦੇਤਾ। ਮੋਦੀ ਨੇ 15-15 ਲੱਖ ਪਾਤਾ ਸੀ ਖਾਤਿਆਂ 'ਚ ਉਹਨੂੰ, ਫੇਰ ਵੀ ਉਹਨੂੰ ਲੋਕਾਂ ਨੇ ਸੰਭਾਲਤਾ। ਮੈਨੂੰ ਹੁਣ ਵੀ ਇੰਜ ਲੱਗੀ ਨੇ, ਮੈਂ ਨਾ ਤੁਹਾਨੂੰ ਪਹਿਲਾਂ ਐਂ ਕਹਿਣ ਲੱਗੇ ਯਾਰ ਕੈਨੇਡਾ ਅਮਰੀਕਾ ਵਾਲਾ ਰਾਜ ਤਾਂ ਚਲੋ ਕੁਛ ਠੀਕ ਆ ਵੀ ਉੱਥੇ ਜਿਹੜੀ ਜਮਹੂਰੀਅਤ ਨਾਲ ਚੋਣ ਹੁੰਦੀ ਆ, ਪਰ ਜਿਹੜਾ ਟਰੰਪ ਨੇ ਕਰਕੇ ਦਿਖਾਤਾ ਹੁਣ, ਮੇਰਾ ਸਾਲਾ ਉੱਥੋਂ ਵੀ ਵਿਸ਼ਵਾਸ ਜਿਹਾ ਹਿੱਲ ਗਿਆ। ਸੌਰੀ, ਮੈਥੋਂ ਗਾਲ ਜਿਹੀ ਨਿਕਲ ਗਈ, ਜਾਣੀ ਸਾਡਾ ਜਟਕਾ ਜਿਹਾ ਸੁਭਾਅ, ਚਲੋ ਮੇਰਾ ਵਿਸ਼ਵਾਸ ਹਿੱਲ ਗਿਆ ਯਾਰ, ਅਸਲ ਚੋਣ ਪ੍ਰਣਾਲੀ ਹੈ ਹੀ ਨਹੀਂ, ਕਿਉਂਕਿ ਮੋਦੀ ਜਿਵੇਂ ਉੱਥੇ ਟਰੰਪ ਕਰਨਾ ਚਾਹੁੰਦਾ ਸੀ ਬਈ ਉੱਥੇ ਦਾ ਲੋਕਾਂ ਨੇ, ਬਹੁਤ ਸਿਆਣੇ ਲੋਕ ਆ ਨਾ ਉੱਥੇ, ਹਾਂ, ਸਿਆਣੇ ਲੋਕ ਸੀ, ਸਿਆਣੇ ਲੋਕਾਂ ਨੇ ਫਤਵਾ ਦੇਤਾ ਵੀ ਆਹ ਉਹਨੂੰ ਮਤਲਬ ਇਮਾਨਦਾਰੀ ਨਾਲ ਆਪਦੇ ਘਰ ਨੂੰ ਜਾਣਾ ਸੀ, ਫਿਰ ਉਹ ਇਮਾਨਦਾਰੀ ਨਾਲ ਗਿਆ ਕਿਉਂ ਨਹੀਂ? ਉੱਥੇ ਬੰਦਿਆਂ ਨੂੰ ਗੋਲੀਆਂ ਚਲਾਉਣ ਦੀ ਕੀ ਲੋੜ ਪੈ ਗਈ? ਹੁਣ ਮੈਂ ਚੋਣ ਪ੍ਰਣਾਲੀ ਬਾਰੇ ਕੀ ਕਹਾਂ ਹਜੇ ਮੈਂ ਇੱਧਰ
ਮਤਲਬ ਲੋਕ ਇਹੀ ਤਾਂ ਸੁਣਨਾ ਚਾਹੁੰਦੇ ਨੇ। ਅੱਜ ਜਦੋਂ ਲੋਕ ਚੋਣਾਂ ਦੇ ਮਾਹੌਲ 'ਚ ਨੇ, ਮੇਰਾ ਸਵਾਲ ਉੱਥੋਂ ਹੀ ਉਪਜਿਆ। ਅਦਰਵਾਈਜ਼ ਮੈਂ ਵੀ ਮਤਲਬ ਕਿਸਾਨ ਅੰਦੋਲਨ ਦੇ ਸੰਬੰਧ 'ਤੇ ਹੀ ਗੱਲ ਕਰਦਾ, ਔਰ ਕਿਉਂਕਿ ਇਹ ਚੀਜ਼ਾਂ ਜੁੜੀਆਂ ਹੋਈਆਂ ਨੇ। ਜਦੋਂ ਕੱਲ੍ਹ ਵੀ ਦੋ ਕਿਸਾਨ ਮਰੇ ਨੇ ਬਠਿੰਡਾ ਜ਼ਿਲ੍ਹੇ ਦੇ, ਠੀਕ ਹੈ, ਰਾਤ ਜਿਹੜਾ ਸੜਕ ਹਾਦਸੇ ਵਿੱਚ ਟਰਾਲੀ ਨਾਲ ਬੱਸ ਟਕਰਾਈ ਹੈ। ਤੇ ਹਾਂ, ਬਿਲਕੁਲ ਤੁਹਾਡੇ ਇਲਾਕੇ ਦਾ ਹੀ ਮਰਿਆ। ਵੀ ਇੱਧਰ ਕਿਸਾਨ ਮਰ ਰਹੇ ਨੇ, ਉੱਧਰ ਅਸੀਂ ਵੋਟਾਂ ਪਾ ਕੇ ਫਿਰ ਉਹਨਾਂ ਲੋਕਾਂ ਨੂੰ ਹੀ ਚੁਣ ਰਹੇ ਹਾਂ ਜਿਨ੍ਹਾਂ ਨੇ ਵਾਅਦੇ ਵੀ ਕੀਤੇ ਤੇ ਪੂਰੇ ਵੀ ਨਹੀਂ ਕੀਤੇ, ਤੇ ਉਹ ਉਸ ਤੇ ਤਾਂ ਟਿੱਪਣੀ ਚਾਹੀਦੀ ਹੈ ਨਾ।
ਹਾਂ, ਦੇਖੋ, ਮੈਂ ਟਿੱਪਣੀ ਤਾਂ ਇਹੀ ਕਰੂੰਗਾ, ਜਿਹੋ ਜਿਹਾ ਇਹ ਰਾਜ ਪ੍ਰਬੰਧ ਹੈ, ਉਹ ਮਤਲਬ ਲੋਕਾਂ ਨੂੰ ਸਿਆਣੇ ਕਰਨ ਵਾਸਤੇ ਨਹੀਂ ਹੈ, ਲੋਕਾਂ ਨੂੰ ਕਮਲੇ ਕਰਨ ਵਾਸਤੇ ਆ ਵੀ ਲੋਕਾਂ ਨੂੰ ਕਮਲੇ ਕਿਵੇਂ ਕੀਤਾ ਜਾ ਸਕਦਾ, ਕਿਹੋ ਜਿਹੀ ਇਹਨਾਂ ਨੂੰ ਮੱਤ ਦੇਣੀ ਹੈ, ਕਿਹੋ ਜਿਹੀ ਇਹਨਾਂ ਨੂੰ ਸਿੱਖਿਆ ਦੇਣੀ ਹੈ। ਅਸਲ ਦੇ ਵਿੱਚ ਜਿਹੜੀ ਮੈਂ ਤੁਹਾਡੇ ਨਾਲ ਅਮਰੀਕਾ ਵਾਲੀ ਗੱਲ ਤੁਸੀਂ ਮੇਰੀ ਵਿਚਾਲੇ ਤੋੜਤੀ ਵੀ ਜਿਹੜੀ ਉਹ ਆਸ ਜਿਹੀ ਬੱਝੀ ਹੋਈ ਸੀ ਦਿਮਾਗ 'ਚੋਂ, ਯਾਰ ਜੇ ਉਹੋ ਜਿਹੇ ਮੁਲਕਾਂ 'ਚ ਹੋ ਜੇ, ਉਦੋਂ ਦਾ ਚੋਣ ਪ੍ਰਣਾਲੀ ਠੀਕ ਹੋਊ। ਮੈਨੂੰ ਲੱਗਦਾ ਨਹੀਂ, ਇਹ ਤੋਂ ਵੱਡਾ ਇਹ ਲਾਂਗੜ ਮਾਰਨੇ ਪੈਣਗੇ। ਅਸਲ ਜਿਹੜੀ ਇਹ ਲੁਟੇਰੀ ਜਮਾਤ ਆ, ਭਾਵੇਂ ਮੈਂ ਅੱਜ ਇੱਕ ਕਿਸਾਨ ਆਗੂ ਆ, ਜੋ ਮੇਰੀ ਅਸੈਸਮੈਂਟ ਬਣਦੀ ਆ, ਅਮਰੀਕਾ ਵਾਲੀ ਗੱਲ ਨੇ ਬਣਾਤਾ ਵੀ ਇਹ ਅਸਲ 'ਚ ਉਹ ਜਿਹੜੀ ਮਤਲਬ ਗੱਲ ਕਹਿੰਦੇ ਦੋ ਧੜਿਆਂ ਵਿੱਚ ਖਲਕਤ ਵੰਡੀ, ਇੱਕ ਲੋਕਾਂ ਦਾ, ਇੱਕ ਜੋਕਾਂ ਦਾ। ਇਹ ਇਕੱਲੇ ਨਾ ਤਾਂ ਪੰਜਾਬ 'ਚ ਵੰਡੀ ਗਈ ਆ, ਨਾ ਇਕੱਲੇ ਭਾਰਤ 'ਚ ਵੰਡੀ ਗਈ ਆ, ਦੁਨੀਆ ਪੱਧਰ ਤੇ ਵੰਡੀ ਗਈ ਆ। ਅੱਗੇ ਜਿਹੜੀ ਉਸ ਜੰਗ ਨੂੰ ਮਤਲਬ ਜਦ ਤੱਕ ਮੁਲਕ ਲਾਉਣ ਬਾਅਦ ਦੋ ਸੰਸਾਰ ਜੰਗਾਂ ਲਾ ਹਟੇ, ਹੁਣ ਗਾਹਾਂ ਕੀ ਹੋਣਾ, ਮਤਲਬ ਲੋਕਾਂ ਦਾ ਰਾਜ ਕਦੋਂ ਆਊ?
ਆਊ ਉਦੋਂ ਜਦੋਂ ਇਕੱਠ ਲੋਹੇ ਦੀ ਲੱਠ, ਜਿਵੇਂ ਹੁਣ ਲੋਕਾਂ ਨੇ ਬਣਾ ਲਿਆ ਨਾ, ਅਵੇਅਰ ਹੋਣਗੇ ਤੇ ਮਤਲਬ ਜਾਤਾਂ ਪਾਤਾਂ ਤੋਂ ਉੱਪਰ ਉੱਠਣਗੇ, ਧਰਮਾਂ ਤੋਂ ਉੱਪਰ ਉੱਠ ਕੇ ਕਿਰਤ ਦੀ ਰਾਖੀ ਵਾਸਤੇ, ਜਿਹੜੀ ਕਿਰਤ ਦੀ ਰਾਖੀ ਵਾਸਤੇ ਲੋਕ ਜਦੋਂ ਜਥੇਬੰਦ ਹੋਣਗੇ, ਉਦੋਂ ਫਿਰ ਲੋਕਾਂ ਦਾ ਰਾਜ ਆਊਗਾ, ਵੋਟਾਂ ਰਾਹੀਂ ਲੋਕਾਂ ਦਾ ਰਾਜ।
ਅਵੇਅਰ ਹੋ ਜਾਣਗੇ ਆਪਣੇ ਹੱਕਾਂ। ਜੀ, ਮੇਰਾ ਸਵਾਲ ਇਸੇ ਕਰਕੇ ਹੀ, ਮਤਲਬ ਉੱਠ ਰਿਹਾ ਹੈ ਉਸ ਇਲੈਕਸ਼ਨ ਦੇ ਉੱਤੇ, ਕਿਉਂਕਿ ਜਿਹੜਾ ਇਹ ਕਿਸਾਨ ਅੰਦੋਲਨ ਹੈ, ਇਸ ਦਾ ਸਿਹਰਾ ਪੰਜਾਬ ਦੇ ਸਿਰ ਜਾਂਦਾ ਹੈ ਕਿ ਪੰਜਾਬ ਨੇ ਸਭ ਤੋਂ ਪਹਿਲਾਂ ਝੰਡਾ ਚੁੱਕਿਆ, ਉਸ ਤੋਂ ਬਾਅਦ ਬਾਕੀ ਸਟੇਟਾਂ ਜਿਹੜੀਆਂ ਨੇ ਪਿੱਛੇ ਆਈਆਂ ਨੇ। ਹੁਣ ਚਾਹੇ ਪੂਰਾ ਭਾਰਤ ਇਸ ਨੂੰ ਸੰਭਾਲ ਰਿਹਾ ਹੈ, ਤੇ ਉੱਥੇ ਵੀ ਮਤਲਬ ਸਿਆਸਤ ਪੱਖੋਂ ਅਸੀਂ ਇੰਨੇ ਕਮਜ਼ੋਰ ਹੋ ਗਏ ਕਿ ਅਸੀਂ ਕੋਈ ਕੁਝ ਨਵਾਂ ਨਹੀਂ ਚੁਣ ਸਕੇ, ਉਸੇ ਤੇ ਫੇਰ ਆ ਖੜੇ ਜਿੱਥੋਂ ਅਸੀਂ ਚੱਲੇ ਸੀ।
ਨਹੀਂ, ਦੇਖੋ, ਇੱਕ ਤਾਂ ਮੈਂ ਕਹੂੰਗਾ ਵੀ ਜਿਹੜੀ ਚੋਣ ਪ੍ਰਣਾਲੀ ਆ, ਜਿੰਨਾ ਕਮਲਾ ਕਰਨ ਚ ਕਾਮਯਾਬ ਹੋ ਜਾਂਦੀ ਹੁੰਦੀ ਆ ਇਹ, ਉਹ ਕਰੀ ਆ। ਦੂਜੀ ਮੈਨੂੰ ਲੱਗਦਾ ਵੀ ਕਿ ਮੈਂ ਤਾਂ ਪਹਿਲਾਂ ਹੀ ਤੁਹਾਨੂੰ ਇਹ ਕਹਤਾ, ਮੇਰੇ ਤੇ ਤੁਹਾਨੂੰ ਸਵਾਲ ਜਾਂ ਮੈਨੂੰ ਲੱਗਦਾ ਕਰਨੇ ਨਹੀਂ ਚਾਹੀਦੇ। ਮੈਂ ਤਾਂ ਪਹਿਲਾਂ ਤੁਹਾਨੂੰ ਕਿਹਾ, ਮੈਂ ਤਾਂ ਬਰਾਬਰ ਹੀ ਸਮਝਦਾ। ਕਮਲਾ ਕਰਨ ਦੇ ਦੋਨੇ ਮਾਹਰ ਨੇ, ਦੋ ਨਹੀਂ ਚਾਰੇ ਹੀ, ਜਿਹੜੇ ਹੋਰ ਆਉਣਗੇ ਉਹ ਵੀ ਕਮਲੇ ਕਰਨਗੇ ਲੋਕਾਂ ਨੂੰ। ਜਦੋਂ ਲੋਕਾਂ ਨੂੰ ਮਤਲਬ ਤੀਜੀ ਅੱਖ ਖੁੱਲ੍ਹਣ ਹੀ ਨਹੀਂ ਦੇਣੀ। ਹੁਣ ਮੈਂ ਆਹ ਜਦੋਂ ਮੋਰਚੇ ਦੀ ਅਸੀਂ ਤਿਆਰੀ ਕੀਤੀ ਪਿੰਡਾਂ 'ਚ ਜਾ ਕੇ, ਮੈਂ ਲੋਕਾਂ ਨੂੰ ਕਿਹਾ, ਤੁਹਾਨੂੰ ਐ ਪਤਾ ਵੀ ਤੁਹਾਡਾ ਪਹਿਲਾ ਤਹਿਸੀਲਦਾਰ ਕੌਣ ਸੀ? ਉਹ ਸੀ ਸਰਦਾਰ ਬੰਦਾ ਸਿੰਘ ਬਹਾਦਰ, ਜਿਹਨੇ ਰਾਜਿਆਂ ਰਜਵਾੜਿਆਂ ਤੋਂ ਤੁਹਾਨੂੰ ਜ਼ਮੀਨ ਖੋਹ ਕੇ ਦਿੱਤੀ ਹੈ। ਸੱਚ ਆ ਨਾ ਇਹ? ਮੈਂ ਉਹਨਾਂ ਨੂੰ ਪੁੱਛਿਆ, ਤੁਹਾਨੂੰ ਵੋਟਾਂ ਵਾਲਿਆਂ ਨੇ ਕਿਸੇ ਨੇ ਦੱਸਿਆ ਵੀ ਕਦੇ? ਨਹੀਂ ਜੀ, ਨਹੀਂ ਜੀ, ਨਹੀਂ ਜੀ। ਹਨਾ ਵੀ ਤੁਹਾਨੂੰ ਮੁਜ਼ਾਹਰਾ ਲਹਿਰ ਵਾਲਿਆਂ ਨੇ, ਨੌਜਵਾਨਾਂ ਨੂੰ ਪੁੱਛਦੇ ਸੀ ਵੀ ਜਿਹੜੀ ਅਸਲੀ ਕਾਮਰੇਡ ਹੁੰਦੇ ਸੀ, ਜਿਹੜੇ ਜਿਨ੍ਹਾਂ ਨੇ ਮਤਲਬ ਘਰ ਘਰ ਛੱਡ ਕੇ ਲੋਕਾਂ ਖਾਤਰ, ਜਿਵੇਂ ਸੇਵਾ ਸਿੰਘ ਠੀਕਰੀ ਵਾਲਾ ਜਾਂ ਮਤਲਬ ਤੇਜਾ ਸਿੰਘ ਸੁਤੰਤਰ ਵਰਗੇ ਜਾਂ ਹੋਰ, ਵੀ ਪੈਪਸੂ ਲਹਿਰ ਜਦੋਂ ਚੱਲੀ ਸੀ, ਵੀ ਸਰਦਾਰਾਂ ਤੋਂ ਜ਼ਮੀਨ ਖੋਹ ਕੇ, ਰਾਜਿਆਂ ਤੋਂ ਜ਼ਮੀਨ ਖੋਹ ਕੇ ਮਤਲਬ ਤੁਹਾਡੇ 'ਚ ਵੰਡੀ ਆ, ਤੁਹਾਨੂੰ ਪਤਾ? ਤੁਹਾਨੂੰ ਦੱਸਿਆ ਕਿਸੇ ਨੇ ਆ ਕੇ ਵੋਟਾਂ ਵਾਲਿਆਂ ਨੇ? ਕਹਿੰਦੇ ਨਹੀਂ ਦੱਸਿਆ। ਉਹ ਕਿਉਂ ਦੱਸਣਗੇ? ਉਹ ਜੇ ਉਹ ਦੱਸਣਗੇ, ਫਿਰ ਉਹਨਾਂ ਨੂੰ ਇਹ ਪਤਾ ਲੱਗ ਵੀ ਲੋਕਾਂ ਨੂੰ ਆਪਦੀ ਸ਼ਕਤੀ ਤੇ ਮਾਣ ਹੋ ਜੂ। ਜਿੰਨਾ ਚਿਰ ਲੋਕਾਂ ਨੂੰ ਆਪਦੀ ਸ਼ਕਤੀ ਤੇ ਮਾਣ ਕਰਾਉਣ ਵਾਲੀ ਸਿੱਖਿਆ ਨਹੀਂ ਦਿੱਤੀ ਜਾਂਦੀ, ਕਿਉਂਕਿ ਜਿਹੜਿਆਂ ਨੇ ਮਾਣ ਕਰਾਉਣਾ ਹੈ, ਉਹਨਾਂ ਨੂੰ ਹਜੇ ਆਪਣੇ ਆਪ ਤੇ ਮਾਣ ਹੈ ਨਹੀਂ। ਅੱਜ ਭਾਵੇਂ ਅਸੀਂ 32 ਇਕੱਠੇ ਹੋ ਗਏ, 32 ਵੀ ਅਸੀਂ ਕਿਵੇਂ ਇਕੱਠੇ ਹੋਏ ਆ, ਚਲੋ ਹਾਲਤਾਂ ਨੇ ਕਰਤੇ ਹਨਾ। ਜਿੰਨਾ ਚਿਰ ਲੋਕਾਂ ਨੂੰ ਇਕੱਠੇ ਕਰਨ ਵਾਲੀ ਸ਼ਕਤੀ ਆਪ ਹੀ ਨਹੀਂ ਇਕੱਠੀ ਹੁੰਦੀ, ਓਨਾ ਚਿਰ ਲੋਕਾਂ ਦਾ ਵਿਚਾਰਿਆਂ ਦਾ ਇਹੀ ਹਾਲ ਰਹਿਣਾ।
ਇਹੀ ਸ਼ਕਤੀ ਦਾ ਚੈਲੰਜ ਹੈ ਜਿਹੜਾ ਮਤਲਬ ਸਰਕਾਰਾਂ ਨੂੰ ਕਿਤੇ ਨਾ ਕਿਤੇ ਠੱਲੀ ਬੈਠਾ ਹੈ। ਤੇ ਹੁਣ ਆਪਾਂ ਮਤਲਬ ਕਿਸਾਨ ਅੰਦੋਲਨ ਤੇ ਆ ਜਾਈਏ। ਮਹਾਂ ਪੰਚਾਇਤ ਦੀ ਜਿੱਦਾਂ ਆਪਾਂ ਗੱਲ ਕੀਤੀ ਕਿ ਉਸ ਤੇ ਰੋਕ ਲਗਾ ਦਿੱਤੀ ਗਈ ਹੈ ਪੰਜਾਬ ਭਰ ਦੇ ਵਿੱਚ, ਇਸ ਦੇ ਬਾਵਜੂਦ ਅੱਜ ਮਾਨਸਾ ਦੇ ਵਿੱਚ ਮਹਾਂ ਪੰਚਾਇਤ ਹੋਈ ਹੈ ਔਰ ਉਹਦੇ ਵਿੱਚ ਕਮੇਟੀ ਮੈਂਬਰ ਰੁਲਦੂ ਸਿੰਘ ਮਾਨਸਾ ਖਾਸ ਤੌਰ ਤੇ ਸ਼ਿਰਕਤ ਕਰ ਰਹੇ ਨੇ, ਉਹ ਫੇਰ ਵੀ ਕਿਉਂ ਹੋਈ?
ਦੇਖੋ, ਪੰਚਾਇਤਾਂ ਵੱਲੋਂ ਹੋਈ ਆ ਉਹ। ਸਾਡੀ ਮਤਲਬ ਸੰਯੁਕਤ ਮੋਰਚੇ ਨੇ ਇਸ ਗੱਲ ਦਾ ਫੈਸਲਾ ਕੀਤਾ ਸੀ ਵੀ ਅਸੀਂ ਉਹ 'ਚ ਨਹੀਂ, ਕਿਉਂਕਿ ਉਹਦਾ ਇੱਕ ਵੱਡਾ ਕਾਰਨ ਇਹ ਬਣਦਾ ਸੀ, ਦੇਖੋ।
ਰੱਦ ਹੀ ਕਰਤੇ ਨੇ ਫਿਰ ਉਹਨਾਂ ਨੂੰ, ਉਹ ਵੀ ਰੱਦ ਕਰ ਸਕਦੇ?
ਨਹੀਂ, ਉਹ ਅਸੀਂ ਤਾਂ ਰੱਖੀ ਹੋਈ ਨਹੀਂ ਸੀ, ਸੰਯੁਕਤ ਮੋਰਚੇ ਨੇ ਤਾਂ ਰੱਖੀ ਨਹੀਂ ਸੀ ਉਹ, ਉਹ ਤਾਂ ਪੰਚਾਇਤਾਂ ਨੇ ਰੱਖੀ ਸੀ।
ਜਦੋਂ ਤੁਸੀਂ ਇੱਥੇ ਮੀਟਿੰਗ 'ਚ ਬੈਠ ਕੇ ਇੱਕ ਫੈਸਲਾ ਕਰਦੇ ਹੋ ਤੇ ਫਿਰ ਜਾ ਕੇ ਵਿੱਚ ਸ਼ਾਮਲ ਹੋ, ਤਾਂ ਫਿਰ ਉਹ ਰੱਖੀ ਨਾ ਰੱਖੀ ਆਪਦੀ।
ਨਹੀਂ, ਅਸੀਂ ਸ਼ਾਮਲ ਹੋਣ ਨੂੰ ਕਿਹਾ ਨਹੀਂ। ਜੇ ਕੋਈ ਸ਼ਾਮਲ ਹੋਊਗਾ ਤਾਂ ਉਹਨੂੰ ਪੁੱਛਾਂਗੇ, ਸ਼ਾਮਲ ਹੋਣ ਨੂੰ ਨਹੀਂ ਕਿਹਾ।
ਰੁਲਦੂ ਸਿੰਘ ਨੂੰ।
ਹਾਂ, ਕੋਈ ਗਿਆ, ਹੁਣ ਉਹਦਾ ਪਤਾ ਲੱਗੂ ਨਾ ਕੌਣ ਗਿਆ। ਜਿਹੜਾ ਜਾਊਗਾ ਉਹਨੂੰ ਪੁੱਛਾਂਗੇ। ਸੰਯੁਕਤ ਮੋਰਚੇ ਨੇ ਉਹਨੂੰ ਤਾਂ ਅਸੀਂ ਕੈਂਸਲ ਨਹੀਂ ਨਾ ਕਰ ਸਕਦੇ। ਜਿਹੜੀਆਂ ਪੰਚਾਇਤਾਂ ਨੇ ਰੱਖੀਆਂ, ਪੰਚਾਇਤਾਂ ਆਪਦੇ ਤੌਰ ਤੇ ਤਾਂ ਕਰ ਹੀ ਸਕਦੀਆਂ, ਉਹਨਾਂ ਨੂੰ ਹੱਕ ਹੈ। ਪਰ ਅਸੀਂ ਉਹਨਾਂ ਨਾਲ ਇਹ ਗੱਲ ਜ਼ਰੂਰ ਸਮਝਾਈ ਸੀ ਵੀ 18 ਤਰੀਕ ਨੂੰ ਜਿੱਡੇ ਵੱਡੇ ਇਕੱਠਾਂ ਦੀ ਲੋੜ ਹੈ, ਵੀ ਇਹੀ 17 ਵਾਲਾ ਜ਼ੋਰ 18 ਤੇ ਲਾਉਣਾ ਚਾਹੀਦਾ ਸੀ ਸਾਨੂੰ। ਜੇ ਰੱਖਣੀ ਵੀ ਸੀ ਪੰਚਾਇਤਾਂ ਨੇ ਤਾਂ ਧੰਨਵਾਦ ਕਰਦੇ ਸੀ ਉਹਨਾਂ ਦਾ, ਉਦੋਂ ਗਾਂਹ ਰੱਖ ਲੈਂਦੇ। ਵੀ ਤੁਸੀਂ ਉਹ ਦੱਸ ਦਿਓ ਵੀ ਮਤਲਬ 18 ਨੂੰ ਭਾਰਤ ਪੱਧਰ ਦਾ ਐਕਸ਼ਨ ਹੋ ਰਿਹਾ ਤੇ ਇੱਕ ਦਿਨ ਪਹਿਲਾਂ ਹੋ ਰਿਹਾ, ਸਾਨੂੰ ਇਹ ਠੀਕ ਨਹੀਂ ਸੀ ਲੱਗੀ।
ਬਿਲਕੁਲ। ਤੇ ਹੁਣ ਆਪਾਂ ਗੱਲ ਕਰੀਏ, ਗੱਲਬਾਤ ਜਿਹੜੀ ਹੈ, ਤੁਹਾਨੂੰ ਕੀ ਲੱਗਦਾ ਹੈ ਕਿ ਕਦੋਂ ਤੱਕ ਸ਼ੁਰੂ ਹੋਣ ਦੀ ਉਮੀਦ ਹੈ?
ਅਜੇ ਤਾਂ ਲੰਮਾ ਦਾਅ ਲੱਗੂ, ਕਿਉਂਕਿ ਅਜੇ ਤਾਂ ਹੋਰ ਗੱਲਾਂ ਬਹੁਤ ਖੜੀਆਂ। ਨੌਜਵਾਨਾਂ ਨੂੰ ਛਡਾਉਣ ਵਾਲੀ ਗੱਲ ਹੈ।
ਪ੍ਰਧਾਨ ਮੰਤਰੀ ਤਾਂ ਕਹਿੰਦੇ ਨੇ ਵੀ ਇੱਕ ਫੋਨ ਕਾਲ ਦੀ ਦੂਰੀ ਤੇ ਬੈਠਾ ਮੈਂ ਤੇ ਮੇਰੇ ਨਾਲ ਗੱਲ।
ਉਹ ਤੋਂ ਮੈਂ ਜੇ ਇਕੱਲਾ ਪ੍ਰਧਾਨ ਮੰਤਰੀ ਨਹੀਂ, ਜੇ ਕੋਈ ਮੰਤਰੀ ਵੀ ਬੋਲੇ, ਮੈਂ ਤਾਂ ਕਹਿੰਦਾ ਜੇ ਕੋਈ ਐਮਐਲਏ ਵੀ ਬੋਲੇ, ਉਹਦੀ ਗੱਲ ਨੂੰ ਝੂਠ ਮੰਨ ਲਿਆ ਕਰੋ, ਜਿਹੜੀ ਕਹਿੰਦਾ ਉਹ ਹੁੰਦੀ ਨਹੀਂ ਅਸਲ 'ਚ। ਬਸ ਇਹਨਾਂ ਤੋਂ ਇਹੀ ਹਿਸਾਬ ਲਾ ਲਿਆ ਕਰੋ।
ਅੱਛਾ, ਤੁਹਾਡੇ ਵੱਲੋਂ ਕੋਈ ਯਤਨ ਹੋ ਰਿਹਾ ਕਿਸਾਨ ਜਥੇਬੰਦੀਆਂ ਵੱਲੋਂ?
ਅਸੀਂ ਤਾਂ ਹਾਂ, ਯਤਨ ਹੋ ਰਹੇ ਆ। ਅਸੀਂ ਜਿਹੜੇ ਸੂਬੇ ਸੁੱਤੇ ਪਏ ਸੀ ਪਹਿਲਾਂ, ਉਹਨਾਂ ਸੂਬਿਆਂ ਨੂੰ ਜਗਾ ਰਹੇ ਹਾਂ ਅਸੀਂ। ਇਹ ਮਿੰਨਤਾਂ ਨਾਲ ਥੋੜ੍ਹੀ ਮਤਲਬ ਸਾਡੇ ਨਾਲ ਗੱਲ ਕਰਨਗੇ। ਜਦੋਂ ਸੂਬੇ ਉੱਠਣਗੇ, ਜਾਗਣਗੇ, ਉਹੀ ਭਗਤ ਸਿੰਘ ਵਾਲਾ ਸੁਨੇਹਾ, ਨੌਜਵਾਨੋ ਜਾਗੋ, ਉੱਠੋ ਜਾਗੋ, ਸਾਨੂੰ ਸੁੱਤਿਆਂ ਨੂੰ ਯੁੱਗ ਬੀਤ ਚੁੱਕੇ ਨੇ। ਅਸੀਂ ਉਹਨਾਂ ਨੂੰ ਜਗਾਉਣ ਲੱਗੇ ਹੋਏ ਹਾਂ। ਅਸੀਂ ਇਕੱਲੇ ਕਿਸਾਨ ਨਹੀਂ, ਫੈਕਟਰੀ ਮਜ਼ਦੂਰ ਵੀ ਹੈ, ਜੋ ਵੀ ਮੈਂ ਕਹੂੰਗਾ ਲੁੱਟੇ ਜਾਂਦੇ ਲੋਕ ਨੇ, ਉਹ ਇਸ ਘੋਲ 'ਚ ਹਿੱਸਾ ਪਾਉਂਦੇ ਆ। ਜਿੰਨਾ ਕੁ ਵੀ ਕਿਸੇ ਤੋਂ ਜਾਗ, ਮੈਨੂੰ ਅੱਜ ਹੀ ਮਿਲੇ ਨੇ, ਆਹ ਲੀਫਲੇਟ ਮੇਰੇ ਕੋਲੇ ਨੇ, ਮੈਨੂੰ ਨਹੀਂ ਪਤਾ ਕਿਹਨੇ ਕੱਢਿਆ ਇਹ, ਪਰ ਕੱਢਿਆ ਸਾਡੇ ਹੱਕ 'ਚ। ਮੈਂ ਜੇ ਪੜ੍ਹੂੰਗਾ, ਜਿੱਥੇ ਵੀ ਲੋਕ, ਚਾਹੇ ਫੈਕਟਰੀ ਮਜ਼ਦੂਰ ਆ, ਚਾਹੇ ਖੇਤ ਮਜ਼ਦੂਰ ਆ, ਚਾਹੇ ਕੋਈ ਮੁਲਾਜ਼ਮ ਨੇ, ਸਾਰੇ ਇਹਦੇ ਵਿੱਚ ਆਏ ਨੇ। ਜਿੰਨਾ ਯੋਗਦਾਨ ਪਾ ਸਕਦੇ ਆ, ਉਹਨਾਂ ਦਾ ਧੰਨਵਾਦ ਕਰਦੇ ਆ ਤੇ ਲੋਕ ਪਾ ਰਹੇ ਆ। ਪਰ ਉਹ ਭਗਤ ਸਿੰਘ ਵਾਲਾ ਜਿਹੜਾ ਰਾਜ ਹੈ, ਉਹ ਭਗਤ ਸਿੰਘ ਦੇ ਸੁਪਨਿਆਂ ਦਾ ਰਾਜ ਲਿਆਂਦੇ ਬਿਨਾਂ ਇਹ ਲੁੱਟ ਉਹ ਲੋਕਾਂ ਦੀ ਸ਼ਕਤੀ ਨਾਲ ਹੀ ਆਊਗਾ ਤੇ ਲੁੱਟ ਵੀ ਫੇਰ ਹੀ ਖਤਮ ਹੋਊ।
ਸੋ ਇਹ ਸਨ ਮਨਜੀਤ ਸਿੰਘ ਧਨੇਰ, ਜਿਨ੍ਹਾਂ ਦਾ ਕਹਿਣਾ ਹੈ ਕਿ ਗੱਲਬਾਤ ਲਈ ਜਿਹੜੇ ਸਰਕਾਰ ਵੱਲੋਂ ਭਾਵੇਂ ਸੱਦਾ ਕੋਈ ਨਹੀਂ ਆਇਆ, ਪਰ ਉਹ ਆਪਣੇ ਤੌਰ ਤੇ ਯਤਨ ਕਰ ਰਹੇ ਨੇ ਸਰਕਾਰ ਨਾਲ ਗੱਲਬਾਤ ਸ਼ੁਰੂ ਕਰਨ ਦਾ। ਪਰ ਯਤਨ ਉਹ ਕਹਿੰਦੇ ਨੇ ਵੀ ਕਿਸ ਤਰ੍ਹਾਂ ਸ਼ੁਰੂ ਕਰ ਰਹੇ ਨੇ, ਉਹ ਲੋਕ ਸ਼ਕਤੀ ਨੂੰ ਇੰਨਾ ਕੁ ਲਾਮਬੰਦ ਕਰ ਰਹੇ ਨੇ ਕਿ ਸਰਕਾਰ ਮਜਬੂਰ ਹੋਵੇ ਦੁਬਾਰਾ ਗੱਲਬਾਤ ਲਈ ਕਿਸਾਨ ਆਗੂਆਂ ਨੂੰ ਬੁਲਾਉਣ ਦੇ ਵਾਸਤੇ, ਤਾਂ ਮੇਜ਼ ਤੇ ਬੈਠ ਕੇ ਫਿਰ ਦੁਬਾਰਾ ਉਹੀ ਖੇਤੀ ਕਾਨੂੰਨਾਂ ਨੂੰ ਰੱਦ ਕਰਾਉਣ ਦੀ ਜਿਹੜੀ ਗੱਲ ਨਵੇਂ ਸਿਰੇ ਤੋਂ ਸ਼ੁਰੂ ਹੋ ਸਕੇ। ਕੈਮਰਾਮੈਨ ਵਿੱਕੀ ਦੇ ਨਾਲ ਧਰਮਚੰਦਰ, ਸਿੰਘੂ ਬਾਰਡਰ, ਦਿੱਲੀ।